ਹੈਲੋ, ਸਤਿ ਸ਼੍ਰੀ ਅਕਾਲ ਜੀ, welcome. ਕਿੱਦਾਂ ਹਾਲ ਚਾਲ ਸਾਰਿਆਂ ਦੇ? I hope ਸਾਰੇ ਵਧੀਆ ਹੋਵੋਗੇ, ਘਰ ਪਰਿਵਾਰ 'ਚ ਹੋਵੋਗੇ, ਦੀਵਾਲੀ ਦੀਆਂ ਸਫਾਈਆਂ ਕਰਦੇ ਹੋਵੋਗੇ। ਤੇ ਅੱਜ ਦੇ ਵਲੋਗ ਦੀ ਮੈਂ ਸਟਾਰਟ ਸ਼ੁਰੂਆਤ ਕਰਨ ਲੱਗੀ ਹਾਂ। ਸਭ ਤੋਂ ਪਹਿਲਾਂ ਆਪਾਂ ਪੇਟੀ ਓਪਨ ਕੀਤੀ ਆ। ਪੇਟੀ ਦੇ ਸਾਰੇ ਕੱਪੜੇ ਨੂੰ ਧੁੱਪ ਲਵਾਵਾਂਗੇ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਂਦੀ ਹਾਂ, ਸਾਰੇ ਕੱਪੜੇ ਆਪਾਂ ਕੱਢ ਲਏ ਆ ਪੇਟੀ ਦੇ ਵਿੱਚ। ਇਹ ਸਾਡੇ ਦਾਜ ਦੂਜ ਆ, ਜਿਹੜੇ ਭਾਂਡੇ ਹਾਲੇ ਵਿੱਚ ਹੀ ਪਏ ਆ। ਇਹ ਸਾਡੀ ਮਾਤਾ ਨੇ ਜਿਹੜੀ ਦਾਜ ਵਿਚਾਰੀ ਨੇ ਬਣਾ ਬਣਾ ਕੇ ਰੱਖਿਆ ਹੋਇਆ ਉਹ। ਤੇ ਹੁਣ ਆਪਾਂ ਇਹਨਾਂ ਨੂੰ ਨਾ ਸੁੱਕਣੇ ਪਾਵਾਂਗੇ। ਇੱਕ ਇੱਕ ਮੈਂ ਪਾ ਦਿੱਤੀ ਆ ਸੁੱਕਣੀ ਰਜਾਈ, ਤੇ ਹੁਣ ਆਪਾਂ ਇਹਨੂੰ ਸੁੱਕਣੇ ਪਾਵਾਂਗੇ, ਧੁੱਪ ਲਵਾਵਾਂਗੇ। ਫਿਰ ਪਹਿਲਾਂ ਸ਼ੁਰੂਆਤ ਕਰਾਂਗੇ ਉੱਪਰ ਤੋਂ, ਫਿਰ ਹੌਲੀ ਹੌਲੀ ਸਫਾਈਆਂ ਕਰਾਂਗੇ ਸਟਾਰਟ। ਸਾਡੇ ਤਾਂ ਭਾਈ ਘਰ ਵੀ ਬਹੁਤ ਵੱਡਾ, ਢਾਈ ਮੰਜ਼ਿਲ, ਪਹਿਲਾਂ ਉੱਪਰ, ਫਿਰ ਆਹ ਪੋਰਸ਼ਨ, ਫਿਰ ਨੀਚੇ, ਫਿਰ ਉੱਦਾਂ। ਸੋ ਕਰਦੇ ਹਾਂ ਜੀ ਹੌਲੀ ਹੌਲੀ ਸਟਾਰਟ। ਪਹਿਲਾਂ ਉੱਪਰ ਹੈ। ਹਾਂ। ਮੈਂ ਹੌਲੀ ਹੌਲੀ ਸਾਰੇ, ਬਹੁਤ ਧੁੱਪ ਤੇਜ਼ ਆ, ਬਹੁਤ ਜ਼ਿਆਦਾ ਤੇਜ਼ ਆ, ਤੇ ਤਾਂ ਹੀ ਮੈਂ ਸੋਚਿਆ, ਮੈਂ ਕਿਹਾ ਦਵਾ ਸੱਟ ਆਪਾਂ ਲਗਾ ਲਈਏ ਰਜਾਈਆਂ ਨੂੰ ਧੁੱਪ ਵਗੈਰਾ, ਹਨਾ, ਸਾਰੇ ਕੱਪੜਿਆਂ ਨੂੰ। ਤੇ ਪਤਾ ਨਹੀਂ ਹੁੰਦਾ ਭਾਈ ਮੌਸਮ ਦਾ, ਹੁਣ ਧੁੱਪ ਸੋਹਣੀ ਲੱਗ ਜੂਗੀ, ਮੇਰਾ ਰੰਗ ਹੀ ਨਾ ਕਾਲਾ ਹੋਵੇ। ਹਾਲੇ ਸਾਡੇ ਰਹਿੰਦੇ ਸੀ ਕੱਪੜੇ, ਮੈਂ ਹੌਲੀ ਹੌਲੀ ਉਹਨਾਂ ਨੂੰ ਸੁੱਕਣੇ ਪਾ ਰਹੀ ਹਾਂ।
ਤੇ ਆਹ ਜਿਹੜੀ ਰਜਾਈ ਮੈਂ ਹੁਣ ਸੁੱਕਣੀ ਪਾਉਣ ਲੱਗੀ, ਮੇਰੀ ਫੇਵਰੇਟ ਰਜਾਈ, ਕਰਕੇ ਇਹ 'ਤੇ ਫਲਾਵਰ ਹੀ ਫਲਾਵਰ ਬਣੇ, ਰੋਜ਼ ਵਾਲੀ। ਇਹ ਮੇਰੀ ਫੇਵਰੇਟ ਆ ਸ਼ਨੀਲ ਦੀ ਰਜਾਈ। ਕਲਰ ਦੇਖੋ ਬਹੁਤ ਪਿਆਰਾ ਇਹਦਾ, ਹਨਾ, ਸੋਹਣੀ ਹੈ ਨਾ। ਤੇ ਇਹਨੂੰ ਹੁਣ ਆਪਾਂ ਪਾਉਂਦੇ ਆ ਸੁੱਕਣੀ, ਧੁੱਪ ਲਵਾਈਏ ਇਹਨੂੰ ਵੀ। ਆਹ ਦੇਖੋ ਖੇਸੀਆਂ, ਖੇਸ ਖੇਸੀਆਂ, ਇਹ ਮਾਵਾਂ ਨੇ ਦਾਜ ਇਕੱਠਾ ਕਰ ਕਰਕੇ ਰੱਖਿਆ ਹੋਇਆ ਸਾਰਿਆਂ ਵਾ, ਜਿਨ੍ਹਾਂ ਨੂੰ ਹੁਣ ਕੋਈ ਪੁੱਛਦਾ ਨਹੀਂ ਹੈਗਾ, ਜਿਨ੍ਹਾਂ ਪਿੱਛੇ ਪਹਿਲੇ ਜ਼ਮਾਨੇ ਦੇ ਵਿੱਚ ਇਹਨਾਂ ਖੇਸੀਆਂ ਦੇ ਪਿੱਛੇ ਲੜਾਈਆਂ ਹੋ ਜਾਂਦੀਆਂ ਸੀ, ਤੂੰ ਮੇਰਾ ਖੇਸ ਰੱਖ ਲਿਆ, ਤੂੰ ਮੇਰਾ ਖੇਸ ਰੱਖ ਲਿਆ। ਤੇ ਉਸ ਟਾਈਮ ਮਾਵਾਂ ਨਾ ਜੋੜ ਜੋੜ ਕੇ ਸਮਾਨ ਰੱਖ ਲੈਂਦੀਆਂ ਸੀਗੀਆਂ ਵੀ ਕੁੜੀ ਦਾ ਦਾਜ ਭਲੇ ਟਾਈਮ 'ਤੇ ਹੀ ਜੋੜਨ ਲੱਗ ਜਾਂਦੀਆਂ ਸੀ ਵੀ ਕੁੜੀ ਹੋਈ ਆ, ਵੀ ਦਾਜ ਤਾਂ ਦੇਣਾ ਹੀ ਦੇਣਾ ਵਾ। ਇੱਧਰ ਵੀ ਹੈਗੀ ਇੱਕ, ਇਹਨੂੰ ਵੀ ਸੁੱਕਣਾ ਪਾਉਣਾ। ਆਹ ਕੰਬਲ ਦੇ ਲਿਫਾਫੇ ਫਟ ਗਏ, ਹੁਣ ਆਪਾਂ ਬਗੈਰ ਲਿਫਾਫਿਆਂ ਤੋਂ ਹੀ ਰੱਖਾਂਗੇ ਇਹਨਾਂ ਨੂੰ, ਸੁੱਕਣਾ ਪਾਈਏ ਇਹਨਾਂ ਨੂੰ ਵੀ ਤਾਂ ਜੋ ਧੁੱਪ ਲੱਗ ਜੇ। ਇੰਨੀਆਂ ਭਾਰੀਆਂ ਭਾਰੀਆਂ ਚਾਦਰਾਂ, ਦੱਸੋ ਇਹਨਾਂ ਵਿੱਚੋਂ ਨਾ ਕੋਈ ਵੀ ਸਮਾਨ ਆਪਾਂ ਯੂਜ਼ ਨਹੀਂ ਕੀਤਾ। ਪਰਮਾਤਮਾ ਦੀ ਦਇਆ ਨਾਲ ਨਾ ਨਵਾਂ ਤੇ ਨਵਾਂ, ਜਿਹੜਾ ਜਿੰਨਾ ਕੁ ਯੂਜ਼ ਹੋਣਾ ਸੀ ਉਨਾ ਕੁ ਆਪਾਂ ਕੱਢ ਲਿਆ। ਆਹ ਚਾਦਰ। ਹਾਂਜੀ, ਲਗਭਗ ਆਪਣੇ ਸਾਰੇ ਕੱਪੜੇ ਆਪਾਂ ਧੁੱਪੇ ਪਾ ਦਿੱਤੇ ਨੇ। ਉੱਧਰ ਦੇਖੋ ਸਟਾਰਟਿੰਗ 'ਚ ਕੰਬਲ ਸਾਰੇ ਧੁੱਪੇ ਪਾ ਦਿੱਤੇ ਨੇ, ਹੁਣ ਇਹ ਧੁੱਪ ਲੱਗੇਗੀ। ਵਿੱਚ ਵਿਚਾਰੇ ਆਪਾਂ ਇੱਕ ਇੱਕ ਕੁ ਵਜੇ ਆ ਕੇ ਇਹਨਾਂ ਨੂੰ ਪਲਟੀ ਕਰਕੇ ਜਾਵਾਂਗੇ, ਯਾਨੀ ਕਿ ਪਾਸਾ ਘੁਮਾ ਕੇ ਜਾਵਾਂਗੇ ਇਹਦੇ, ਹਨਾ ਵੀ ਵੀ ਦੂਜੇ ਪਾਸੇ ਧੁੱਪ ਲੱਗ ਜਾਵੇ। ਸਾਰੇ ਕੱਪੜੇ ਲਗਭਗ ਪੇਟੀ ਦੇ ਆਪਾਂ ਸੁੱਕਣੇ ਪਾ ਦਿੱਤੇ ਨੇ ਤੇ ਹੁਣ ਇਹ ਧੁੱਪ ਲੱਗ ਜਾਊਗੀ, ਉਸ ਤੋਂ ਬਾਅਦ ਆਪਾਂ ਪੇਟੀ 'ਚ ਰੱਖਾਂਗੇ। ਚਲੋ ਮਿਲਦੇ ਹਾਂ ਹੁਣ ਆਪਾਂ ਬ੍ਰੇਕ ਦਾ ਕਮਰਾ 'ਚ।
ਇਹ ਸਾਡਾ ਪੇਟੀਆਂ
ਜਿਹੜੀ ਆਪਾਂ ਪੇਟੀ ਖਾਲੀ ਕੀਤੀ ਆ, ਉਹ ਕੱਪੜਿਆਂ ਨੂੰ ਬਾਹਰ ਧੁੱਪ ਲੱਗ ਰਹੀ ਆ। ਉਸ ਤੋਂ ਬਾਅਦ ਅਸੀਂ ਫਿਰ ਆਹ ਪੇਟੀ ਖਾਲੀ ਕਰਾਂਗੇ, ਫਿਰ ਕੱਲ੍ਹ ਹੁਣ ਇਹਨੂੰ ਧੁੱਪ ਲਵਾਂਗੇ, ਅੱਜ ਉਹਨੂੰ ਧੁੱਪ ਲੱਗ ਗਈ। ਤੇ ਇਹ ਸਾਡਾ ਪੇਟੀਆਂ ਦਾ ਕਮਰਾ ਜੀ, ਤੁਸੀਂ ਦੇਖ ਸਕਦੇ ਹੋ, ਜਿੱਥੇ ਸਟੋਰ ਰੂਮ ਹੀ ਕਹਿ ਲਓ, ਹਨਾ, ਸਮਾਨ ਵਗੈਰਾ ਰੱਖਿਆ ਜਾਂਦਾ। ਤੇ ਹੁਣ ਆਪਾਂ ਇੱਥੋਂ ਸਾਫ਼ ਕਰ ਦਿੱਤਾ, ਝਾੜੂ ਲਗਾ ਦਿੱਤਾ ਤੇ ਕੁਛ ਕੱਪੜੇ ਲਿਫਾਫਾ ਪਾ ਕੇ ਥੱਲੇ ਪਾ ਦਿੱਤੇ ਨੇ, ਬਾਕੀ ਮੰਜੇ ਦੇ ਉੱਤੇ ਪਾ ਦਿੱਤੇ ਨੇ। ਹੁਣ ਆਪਾਂ ਹੁਣ ਆਉਂਦੇ ਹਾਂ, ਰੋਟੀ ਤੋਂ ਬਾਅਦ ਇਹਨੂੰ ਉਲਟਾ ਪਲਟੀ ਕਰਾਂਗੇ ਕੱਪੜਿਆਂ ਨੂੰ। ਤੇ ਹੁਣ ਮੈਂ ਜਾਂਦੀ ਹਾਂ ਸਬਜ਼ੀ ਸੁਬਜ਼ੀ ਕੱਟਣੀ ਆ।
ਹੁਣ ਆਪਾਂ ਬਣਾਉਣ ਲੱਗੇ ਕਰੇਲੇ।
ਮਿਲਦੇ ਹਾਂ।
ਹੁਣ ਮੈਂ ਚੀਰੂੰਗੀ ਪਿਆਜ਼, ਉਸ ਤੋਂ ਬਾਅਦ ਸਬਜ਼ੀ ਸੁਬਜ਼ੀ ਬਣਾ ਕੇ ਫਿਰ ਆਪਾਂ ਉੱਪਰ ਜਾਵਾਂਗੇ ਤੇ ਕੱਪੜਿਆਂ ਦੀ ਅਲਟਾ ਪਲਟੀ ਕਰਕੇ ਆਵਾਂਗੇ।
ਹਾਂਜੀ, ਹੁਣ ਆਪਾਂ ਸਾਢੇ ਬਾਰਾਂ, ਬਾਰਾਂ ਚਾਲੀ ਹੋ ਗਏ ਆ ਤੇ ਹੁਣ ਆਪਾਂ ਦੁਬਾਰਾ ਜਾ ਕੇ ਜਿਹੜੇ ਆਪਾਂ ਕੱਪੜੇ ਪੇਟੀ ਦੇ ਕੱਢ ਕੇ ਪਾ ਕੇ ਆਏ ਆ ਸੁੱਕਣੇ, ਹਾਂ, ਧੁੱਪ ਲਾਉਣ ਵਾਸਤੇ, ਉਹਨਾਂ ਨੂੰ ਆਪਾਂ ਨਾ ਅਲਟਾ ਪਲਟੀ ਕਰਕੇ ਆਉਂਦੇ ਆਓ ਜੀ।
ਆ ਗਏ ਆਪਾਂ ਉੱਪਰ ਕੋ, ਠੀਕ ਹੈ ਜੀ। ਤੇ ਹੁਣ ਆਪਾਂ ਸਾਰੇ ਜਿੰਨੇ ਵੀ ਕੱਪੜੇ ਪਾਏ ਸੀ, ਇਹਦੀ ਆਪਾਂ ਕਰਦੇ ਆ ਅਲਟਾ ਪਲਟੀ, ਯਾਨੀ ਕਿ ਪਾਸਾ ਵੱਟਦੇ ਆ, ਜੋ ਵੀ ਤੁਸੀਂ ਕਹਿੰਦੇ ਹੋ ਉਹੀ। ਹੁਣ ਮੈਂ ਦੇਖਦੀ ਸਾਰੇ ਵੀ ਕਰ ਦਿੰਦੇ ਆਪਾਂ ਅਲਟਾ ਪਲਟੀ, ਜਿੰਨੇ ਵੀ ਖੇਸ ਖੇਸੀਆਂ ਜੋ ਵੀ ਇਹ ਹੈਗੇ ਨੇ। ਮੋਗੇ ਵਾਲੀ ਸਾਈਡ ਤੇ, ਬਾਘਾ ਪੁਰਾਣਾ ਸਾਈਡ ਤੇ, ਕੋਟਕਪੂਰੇ ਵਾਲੀ ਸਾਈਡ ਤੇ ਇਹ ਚੱਲਦੇ ਨੇ ਖੇਸ। ਜਿੱਦਾਂ ਨਾ ਪੱਗ ਆਪਾਂ ਆਪਣੇ ਸਾਡੇ ਤਾਂ ਇੱਧਰ ਪੱਗਾਂ ਦੇ ਦਿੰਦੇ ਜਿੱਦਾਂ ਵਿਆਹ ਸ਼ਾਦੀਆਂ ਦੇ ਵਿੱਚ ਹਨਾ, ਜਿੱਦਾਂ ਘਰ ਕੋਈ ਆਇਆ ਪਹਿਲੀ ਵਾਰੀ ਹਨਾ, ਕੋਈ ਵਿਆਹਿਆ ਵਰਿਆ ਪਹਿਲੀ ਵਾਰੀ ਆਇਆ ਤੇ ਆਪਾਂ ਨੂੰ ਦੇ ਦਿੰਦੇ ਪੱਗਾਂ ਸੂਟ ਨਾਲ। ਇੱਥੇ ਨਾ ਕਹਿ ਦਿੰਦੇ ਭੂਰਾ ਦੇ ਦਿਓ ਜੀ, ਭੂਰਾ ਕੰਬਲ ਦਿੰਦੇ ਆ ਜਾਂ ਖੇਸ ਖੂਸ ਇੱਦਾਂ ਲਗਾ ਦਿੰਦੇ ਆ। ਚਲੋ ਜੀ, ਬਾਕੀ ਤਾਂ ਇਹਨੂੰ ਇੱਦਾਂ ਹੀ ਰਹਿਣ ਦਿਓ, ਲਿਫਾਫੇ ਸਾਰੇ ਕੱਪੜੇ ਇੱਦਾਂ ਹੀ ਰੱਖੇ ਆ। ਹੁਣ ਜੀ ਆਪਾਂ ਸਾਰਿਆਂ ਦੀ ਅਲਟਾ ਪਲਟੀ ਕਰਤੀ ਆ ਤੇ ਹੁਣ ਧੁੱਪ ਛਾਂ ਜਦੋਂ ਹੋਊਗੀ, ਆਪਾਂ ਆਵਾਂਗੇ ਸ਼ਾਮ ਨੂੰ ਪੰਜ ਛੇ ਵਜੇ ਚਾਹ ਚੂਹ ਪੀ ਕੇ ਹਨਾ, ਫਿਰ ਆਪਾਂ ਸਾਰੇ ਕੱਪੜੇ ਤੈਅ ਮਾਰ ਕੇ ਫਿਰ ਆਪਾਂ ਆਪਣੀ ਪੇਟੀ 'ਚ ਰੱਖ ਦੇਣੇ ਆ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ, ਬਹੁਤ ਤੇਜ਼ ਧੁੱਪ ਆ।
ਜ਼ਿਆਦਾ ਆਪਾਂ ਖੜੋਕ ਨਹੀਂ ਸਕਦੇ। Thank you ਜੀ, ਮਿਲਦੇ ਨੈਕਸਟ ਬ੍ਰੇਕ 'ਚ।
ਹੈਲੋ, ਪੰਜ ਵੱਜ ਚੁੱਕੇ ਨੇ ਦੇਖੋ, ਤੇ ਹੁਣ ਆਪਾਂ ਚੱਲੇ ਹਾਂ ਉੱਪਰ। ਜਿਹੜੇ ਕੱਪੜੇ ਆਪਾਂ ਸੁੱਕਣੇ ਪਾਏ ਸੀਗੇ, ਸੁੱਕਣੇ ਕਹਿ ਕੇ ਉਹ ਧੁੱਪ ਲਵਾਈ ਸੀਗੀ ਪੇਟੀ ਦੇ ਨੂੰ, ਤੇ ਆਪਾਂ ਹੁਣ ਰੱਖ ਕੇ ਤੈਅ ਲਗਾ ਕੇ ਪੇਟੀ ਦੇ ਵਿੱਚ ਰੱਖਦੇ ਹਾਂ। ਠੀਕ ਹੈ ਜੀ, ਆ ਜਾਓ ਜੀ। ਸੋ ਆਪਾਂ ਹੁਣ ਚੱਲਦੇ ਹਾਂ, ਸਾਨੂੰ ਆਪਾਂ ਕੱਪੜਿਆਂ ਨੂੰ ਧੁੱਪ ਲੱਗ ਗਈ ਹੈ। ਸੋ ਦੇਖੋ,
ਚਲੇਗੀ ਧੁੱਪ, ਆਪਾਂ ਪੂਰੀ ਧੁੱਪ ਲਵਾ ਲਈ ਕੱਪੜਿਆਂ ਨੂੰ। ਠੀਕ ਹੈ ਜੀ, ਧੁੱਪ ਵੀ ਹੁਣ ਹਲਕੀ ਹਲਕੀ ਰਹਿ ਗਈ, ਸੁਬਾਹ ਕਿੰਨੀ ਤੇਜ਼ ਸੀ ਧੁੱਪ। ਸੋ ਆਪਾਂ ਹੁਣ ਵਨ ਬਾਈ ਵਨ ਆ ਥੋੜ੍ਹੇ ਜਿਹੇ ਮੈਂ ਤੈਅ ਲਗਾ ਗਈ ਸੀ ਕੱਪੜੇ ਵਿੱਚ ਵਿਚਾਲੇ ਆ ਕੇ, ਤੈਅ ਲਗਾ ਕੇ ਰੱਖ ਗਈ ਸੀ। ਤੇ ਹੁਣ ਮੈਂ ਉਹ ਸਾਰੇ ਜਿਹੜੇ ਕੰਧਾਂ ਤੇ ਪਏ ਹੋਏ ਨਾ ਸੁੱਕਣੇ, ਇਹ ਲਾਉਂਦੀ ਆ ਤੇ ਤੈਅ ਲਾਉਂਦੀ ਆ, ਫਿਰ ਆਪਾਂ ਪੇਟੀ 'ਚ ਰੱਖਦੇ ਹਾਂ।
ਪਹਿਲਾਂ ਲਾ ਤਾਂ ਲਵਾਂ।
ਹਾਂਜੀ, ਹੁਣ ਆਪਾਂ ਲਗਭਗ ਸਾਰੇ ਕੱਪੜੇ ਤੈਅ ਲਾ ਲਏ ਆ। ਹੁਣ ਆਪਾਂ ਇਹਨੂੰ ਪੇਟੀਆਂ ਦੇ ਵਿੱਚ ਰੱਖਣ ਲੱਗੇ ਆ, ਪੇਟੀ 'ਚ ਸਾਰੇ ਤੈਅ ਲਾ ਲਏ। ਉਹ ਮਾਤਾ ਜੀ ਦੀ ਫਰੋਲਾ ਫਰਾਲੀ ਕਰੀ ਜਾਂਦੀ ਹੈ, ਕਹਿੰਦੀ ਕੋਈ ਚੱਜ ਦੀ ਚੀਜ਼ ਹੋਈ ਤਾਂ ਰੱਖ ਲਓ। ਛੋਟੇ ਛੋਟੇ ਕੱਪੜੇ ਨਾ ਬੱਚਿਆਂ ਦੇ, ਜਿੱਦਾਂ ਪਹਿਲੇ ਕੱਪੜੇ, ਉਹ ਛਾਂਟ ਰਹੇ ਆ, ਕਹਿੰਦੇ ਉਹ ਛਾਂਟ ਕੇ ਦੇਖ ਲਓ, ਜੇ ਕੋਈ ਚੱਜ ਦਾ ਹੈਗਾ ਰੱਖੋ। ਬੱਚਿਆਂ ਦੇ ਛੋਟੇ ਛੋਟੇ ਕੱਪੜੇ। ਤੇ ਹੁਣ ਆਪਾਂ ਆਹ ਸਾਰੇ ਤੈਅ ਲਾ ਲਏ, ਹੁਣ ਆਪਾਂ ਬਸ ਰੱਖਾਂਗੇ ਪੇਟੀ। ਆਹੋ, ਬਸ ਉਹ ਉੱਪਰ ਪੈਣਾ ਬਸ। ਚਲੋ,
ਚਾਦਰ ਧੋਤੀ ਨਹੀਂ?
ਹਾਂ, ਚਾਦਰ ਤਾਂ ਕੋਈ ਨਹੀਂ, ਮੈਂ ਕਿੱਥੋਂ ਹੱਥ ਨਾਲ ਧੋ ਦਾਂ, ਸਾਰੀਆਂ ਇਕੱਠੀਆਂ ਲੈ ਕੇ ਜਾਵਾਂਗੇ ਧੋਣ।
ਧੋਤੀ ਤਾਂ ਨਹੀਂ ਚਾਦਰ? ਆਹ ਰੱਖ ਦੇ, ਆਹ ਉੱਪਰ ਰੱਖ ਦੇ, ਉਹ ਵੀ ਰੱਖ ਦੇ।
ਹੂੰ, ਬਸ।
ਆਹ ਥੱਲੇ ਵੀ ਜਾਣਾ।
ਹਾਂ, ਇਹ ਤਾਂ ਮੈਂ ਕਿਹਾ ਪੈ ਜਾਣਾ ਹੁਣ।
ਉਹ ਪਰ ਕਹਿੰਦਾ ਤੇ ਮੈਂ ਦੇਖਦੀ ਸੀ।
ਸੋ ਇੱਕ ਸਾਡੇ ਦੇ ਕੱਪੜੇ ਮੈਂ ਸਾਰੇ ਰੱਖ ਦਿੱਤੇ ਆ, ਟੈਨਸ਼ਨ ਜਿਹੀ ਮੁੱਕ ਗਈ। ਸੋ ਇਹ ਸੀ ਅੱਜ ਦਾ ਵਲੌਗ। ਤੁਹਾਨੂੰ ਕਿੱਦਾਂ ਲੱਗਿਆ ਵਲੌਗ, ਪਲੀਜ਼ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਹਾਈਪ ਜ਼ਰੂਰ ਕਰ ਦਿਆ ਕਰੋ। Thank you so much. ਮਿਲਦੇ ਹਾਂ ਅਗਲੇ ਵਲੌਗ 'ਚ। ਪਸੀਨੇ ਪਸੀਨੇ ਹੋ ਗਏ, ਬਹੁਤ ਗਰਮੀ ਹੈ ਤੇ ਪੱਖਾ ਵੀ ਹੈ ਨਹੀਂਗਾ ਸਟੋਰ ਰੂਮ ਹੈ ਨਾ। So thank you so much. ਜਿਹਦੇ ਵੀ ਵਲੌਗ ਵਾਚ ਕਰਨਗੇ, ਪਲੀਜ਼ ਵਿਦ ਐਡ ਦੇਖਿਓ। Thank you so much ਸਾਰਿਆਂ ਦਾ। ਬਾਏ ਬਾਏ, ਮਿਲਦੇ ਹਾਂ ਨੈਕਸਟ ਵਲੌਗ 'ਚ। ਹੁਣ ਸਫਾਈਆਂ ਹੁੰਦੀਆਂ ਰਹਿੰਦੀਆਂ, ਵਲੌਗ ਬਣਾਈ ਜਾਂਦੇ। Thank you so much, bye bye.